ਸੀ ਗਰੀਬ ਪਰਿਵਾਰਾਂ ਦਾ, ਪਰ ਇਹ ਗਰੀਬ ਪਰਿਵਾਰ ਸੜਕਾਂ ਤੇ ਉਤਰ ਆਏ ਨੇ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਚੱਲਦਾ?
ਬੇਸਿਕਲੀ ਕੀ ਹੈ ਜੀ, ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ, ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ।
ਬਾਦਲ ਸਾਹਿਬ ਨੇ ਬਣਾਏ।
ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ, ਰਾਜ ਕਰਨਾ, ਸੇਵਾ ਕਰਨਾ ਨਹੀਂ। ਹਜ਼ਾਰਾਂ ਲੋਕਾਂ ਦੇ, ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ ਤੁਸੀਂ ਪਿੰਡਾਂ ਚਲੇ ਜਾਓ, ਗ- ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ, ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ ਅਠਾਰਾਂ ਹਜ਼ਾਰ, ਵੀਹ ਹਜ਼ਾਰ ਆਏ, ਇਹ ਜਿਹੇ ਬਿੱਲ ਆਏ ਹੈ।
ਆ ਮਾਤਾ ਕਹਿਣਾ।
ਸੋ ਆਹ ਸਾਰਾ ਝੂਠ ਹੈ।
ਸਾਨੂੰ ਪਚਵੰਜਾ ਸੌ ਰੁਪਏ ਆਇਆ ਜੀ।
ਹੁਣ ਪਚਵੰਜਾ
ਹਾਂਜੀ।
ਮਸਲਾ ਹੱਲ ਕਰੋ ਸਾਡਾ।
ਮਸਲਾ ਵੀ ਜੀ ਐਂ ਕਰਿਓ, ਮੈਨੂੰ ਇਹਨਾਂ ਫੋਟੋ ਕਾਪੀ ਦਿਓ ਆਪਣਾ ਆਹ ਲੈ ਕੇ ਨਾ ਜੋਸ਼ੀ ਸਾਹਿਬ, ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਦੀ ਲਿਸਟ ਬਣਾ ਕੇ ਆਪਾਂ
ਬਾਲ ਸਾਹਿਬ,
ਮਾਤਾ ਹੀ ਕਰਨਗੇ ਪ੍ਰਧਾਨ
ਮੈਂ ਡੀਸੀ ਦੇ ਮਗਰ ਪੈ ਕੇ ਇਹਨਾਂ ਦਾ ਬ- ਬਹਾਲ ਕਰਾਉਣੇ ਆ।
ਬਿਜਲੀ ਦਾ ਬਿੱਲ ਫ੍ਰੀ ਕਿਹਾ ਜਾਂਦਾ ਸੀ, ਹਰ ਜਗ੍ਹਾ ਬਿੱਲ ਵੀ
ਬਾਦਲ ਸਾਹਿਬ,
ਸਿਆਸਤ ਕੀਤੀ ਜਾ ਰਹੀ ਹੈ ਇਹਨਾਂ ਕਾਰਡਾਂ ਤੇ ਵੀ।
ਆਉਂਦਾ ਹੈ।
ਮੈਂ ਤਾਂ ਨਹੀਂ ਸਿਆਸਤ ਦੀ ਗੱਲ,
ਸਾਰੇ ਤੇ ਇਕੱਠੇ ਕਰਕੇ ਨਾ।
ਬਗੈਰ ਸੋਚੇ ਸਮਝੇ, ਬਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ, ਬਗੈਰ ਰੀਪਰਕਸ਼ਨ ਦੇਖੇ। ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ, ਕੁਛ ਨਹੀਂ ਕਹਿਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ, ਅੱਠ ਸੌ ਰੁਪਿਆ, ਅੱਠ ਸੌ ਕਰੋੜ ਰੁਪਿਆ ਇਸ਼ਤਿਹਾਰਾਂ ਤੇ ਲਾ ਰਹੇ ਆ, ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ।
ਮਾਨ ਸਾਹਿਬ, ਮਾਨ ਸਾਹਿਬ,
ਹੁਣ ਪੈਨਸ਼ਨਾਂ ਵੀ ਕੱਟੀਆਂ, ਸ਼ਗਨ ਤਾਂ ਆ ਹੀ ਨਹੀਂ ਰਹੇ, ਨੀਲੇ ਕਾਰਡ ਵੀ ਕੱਟਤੇ। ਜਿਹੜੇ ਅਸੀਂ ਜਿਹੜੇ ਅਸੀਂ ਸਾਈਕਲ ਹੁਣ
ਬਿੱਲ ਵੀ ਮਾਤਾ ਦੇ ਆਉਂਦਾ ਜੇ।
ਮੇਲਾ ਵੀ ਬਿੱਲ ਆਉਂਦਾ, ਸਾਡੇ ਕੋਲ ਦਿੱਤਾ ਨਹੀਂ ਜਾਂਦਾ।
ਹੁਣ ਇਹ ਵੀ ਮਾਂ ਦਾ ਦੱਸਿਆ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ, ਉਹ ਵੀ ਦਿੱਤਾ ਨਹੀਂ ਜਾਂਦਾ, ਬ- ਬ- ਕੱਟ ਦਿੱਤਾ।
ਬਾਦਲ ਸਾਹਿਬ, ਬੇਅਦਬੀ ਦੀ ਗੱਲ ਕੀਤੀ ਜਾਂਦੀ ਹੈ, ਮਾਨਸਾ ਦੇ ਵਿੱਚ
ਸੋ ਜਿਹੜਾ ਬੇਸਿਕਲੀ ਮੈਂ
ਸਰ, ਮਾਨ ਸਾਹਿਬ ਦੁਖੀ
ਇੱਕ ਪੁਲਿਸ
ਗੁਰਦੁਆਰੇ 'ਚ ਵੜੀ ਹੈ
ਹੋ ਕੇ
ਮੁਲਾਜ਼ਮ ਵੱਲੋਂ ਬੇਅਦਬੀ ਕੀ- ਕਰਨ ਦੀ ਕੋਸ਼ਿਸ਼,
ਪੁਲਿਸ ਜੀ, ਕੱਲ ਗੁਰਦੁਆਰੇ ਬੂਟ ਪਾ ਕੇ ਫਿਰ ਵੜ ਗਈ ਪੁਲਿਸ।
ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਗਵਰਨਰ ਸਾਹਿਬ ਨੇ ਅਸਤੀਫਾ ਦਿੱਤਾ। ਸਰ, ਇਹ ਪਹਿਲੀ ਵਾਰੀ ਹੋਇਆ ਕਿ ਗਵਰਨਰ ਸਾਹਿਬ ਨੇ ਅਸਤੀਫਾ ਦਿੱਤਾ।
ਮਾਨਸਾ ਚ ਕੱਲ ਮਾਨਸਾ ਚ ਕੱਲ ਗੁਰਦੁਆਰੇ ਫਿਰ ਪੁਲਿਸ ਵੜ ਗਈ ਬੂਟ ਪਾ ਕੇ।
ਪੁਲਿਸ ਦੇ ਟੱਪ ਕੇ ਕੋਠਾ ਟੱਪਦੀ ਪਈ ਹੈ, ਗ੍ਰੰਥੀ ਨਾਲ ਮਾਰਕੁੱਟ ਕੀਤੀ ਜਾਂਦੀ ਹੈ।
ਜਦੋਂ ਜਦੋਂ ਸਰਕਾਰ ਹੀ ਐ ਜੀ ਨਿਕੰਮੀ ਹੋਏ ਨਾ, ਜਿਹਨੂੰ ਮਰਿਆਦਾ ਦਾ ਪਤਾ ਹੋਏ, ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ, ਤਾਂ ਕੀ ਉਮੀਦ ਕਰ ਸਕਦੇ ਹੋ? ਇਹਨੂੰ ਸਾਰਾ ਕੁਝ ਭੁਗਤਣਾ ਪੈਣਾ। ਆ ਸੋਚਦਾ ਕਿ ਮੈਂ ਮੁੱਖ ਮੰਤਰੀ ਹੈ, ਮੁੱਖ ਮੰਤਰੀ ਉਦੋਂ ਤੱਕ ਹੀ ਹੈ ਜਦੋਂ ਤੱਕ ਲੋਕ ਚਾਹੁੰਦੇ ਹੈ। ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਇਹਦਾ।
ਇੱਕ ਨਾਰੇ ਦੀ ਹੋਰ।